ਇਹ ਗੱਲ ਦਾ ਉਸ ਸਮੇ ਗੁਰਮੁਖੋ ਕੁਠਾਰ ਦਾ ਰਾਜਾ ਰੰਜੀਤ ਸਿੰਘ ਉਹ ਵੀ ਬੜਾ ਬਿਮਾਰ ਸੀ ਉਹਨੂੰ ਝੋਲੇ ਦਾ ਰੋਗ ਸੀ ਗੁਰਮੁਖੋ ਉਹਨੇ ਬੜਾ ਇਲਾਜ ਕਰਾਇਆ ਕਿਤੇ ਉਹਨੂੰ ਖੜਕਣਾ ਪਿਆ ਉਹਦੀ ਰਾਣੀ ਵੀ ਦੁਖੀ ਸੀ ਉਹ ਆਪ ਵੀ ਦੁਖੀ ਜਦੋਂ ਉਹਨੂੰ ਪਤਾ ਲੱਗਾ ਆਪਣੇ ਘਰ ਵਾਲੀ ਦੀ ਸਲਾਹ ਕਰਦਾ ਭਗਵਾਨ ਨੇ ਮੈਨੂੰ ਪਤਾ ਲੱਗਾ ਹਿੰਦੁਸਤਾਨ ਦੇ ਬਾਦਸ਼ਾਹ ਦੇ ਪੁੱਤਰ ਸ਼ਾਹਜਹਾਂ ਦੇ ਪੁੱਤਰ ਦਾਲਾ ਸ਼ਕੂ ਨੂੰ ਜੋ ਬਿਮਾਰੀ ਸੀ ਗੁਰੂ ਹਰੈ ਸਿੰਘ ਜੀ ਨੇ ਆਪਣੇ દવાਖਾਨੇ ਦੇ ਵਿੱਚੋਂ ਉਹ ਤਿੰਨ ਚੀਜ਼ਾਂ ਦਿੱਤੀਆਂ ਉਹ ਤਿੰਨ ਚੀਜ਼ਾਂ ਦਵਾਈ ਬਣਾ ਕੇ ਖਵਾਈ ਹੈ ਤਾਂ ਉਹ ਦਲਸ਼ ਕੋ ਤੰਦਰੁਸਤ ਹੋ ਗਿਆ ਕਿਉਂ ਨਾ ਹੋਵੇ ਅਸੀਂ ਵੀ ਗੁਰੂ ਜੀ ਅੱਗੇ ਜਾ ਕੇ ਬੇਨਤੀ ਕਰੀਏ ਗੁਰਨਾਨ ਦੇਵ ਦਾ ਘਰ ਬੜਾ ਨਿਰਵੈਰ ਹੈ ਉੱਥੇ ਸਭਨਾ ਦਾ ਭਲਾ ਮੰਗਿਆ ਜਾਂਦਾ ਹੈ ਸਤਸੰਗਿਓ ਫੇਰ ਰੰਜੀਤ ਦੇਵ ਰਾਜਾ ਵੀ ਕੁਠਾਰ ਦਾ ਰਾਜਾ ਆਪਣੀ ਰਾਣੀ ਨੂੰ ਲੈ ਕੇ ਇਹਦੇ ਕੀਰਤਪੁਰ ਸਾਹਿਬ ਸਤਗੁਰੂ ਦੀ ਸ਼ਰਨ ਵਿੱਚ ਪਹੁੰਚੇ ਆ। ਸਤਗੁਰੂ ਦੀ ਸ਼ਰਨ ਵਿੱਚ ਆਇਆ ਨਾ ਹੋ ਰਾਣੀ ਨੇ ਹੱਥ ਜੋੜੇ ਹੋਏ ਨੇ। ਰਾਜੇ ਨੇ ਹੱਥ ਜੋੜੇ ਹੋਏ ਨੇ। ਹੋ ਰਾਣੀ ਬੋਲਦੀ ਹੈ ਗਰੀਬਨਵਾਸ ਸਤਗੁਰੂ ਜੀ ਤੁਹਾਡੀ ਸ਼ਰਨ ਵਿੱਚ ਆਏ ਆ। ਥਾਂ ਥਾਂ ਤੇ ਭਟਕਿਆ ਬੜੀਆਂ ਦਵਾਈਆਂ ਖਾਧੀਆਂ ਪਰ ਮੇਰੇ ਸਿਰ ਦਾ ਸਾਈਂ ਕਿਤੇ ਠੀਕ ਨਹੀਂ ਹੋਇਆ। ਏ ਗਰੀਬ ਨਵਾਜ਼ ਜੀ ਗੁਰੂ ਹਰੈ ਸਿੰਘ ਜੀ ਇਹ ਮੇਰਾ ਰਾਜ ਭਾਂਤ ਕਿਸ ਕੰਮ ਦਾ ਜੇ ਮੇਰੇ ਸਿਰ ਦਾ ਸਾਈਂ ਠੀਕ ਨਾ ਹੋਇਆ। ਇਹ ਧਨ ਦੌਲਤ ਇਹ ਮਹਿਲ ਮਾਰੀਆਂ ਕਿਸ ਕੰਮ ਦੀਆਂ ਜੇ ਮੇਰੇ ਸਿਰ ਦਾ ਸਾਈਂ ਠੀਕ ਨਾ ਹੋਇਆ। ਬੇਨਤੀ ਕਰਦੀ ਸਤਿਗੁਰੂ ਥਾਂ ਥਾਂ ਤੇ ਗਏ ਆਂ ਬੜੀਆਂ ਦਵਾਈਆਂ ਖਾਧੀਆਂ ਪਰ ਕਿਤੇ ਫਰਕ ਨਹੀਂ ਪਿਆ ਹੁਣ ਹਾਰ ਥੱਕ ਕੇ ਇਹ ਗੁਰੂ ਹਰਗੋਬਿੰਦ ਜੀ ਤੇਰੀ ਸ਼ਰਨ ਵਿੱਚ ਆਏ ਆਂ ਬੋਲੇ ਈ ਸੋਨ ਹਾਲ ਹਾਤ ਸਰੀਆ ਆਕਾਲ ਹਾਰ ਥੱਕ ਕੇ ਤੇਰੀ ਸ਼ਰਨ ਵਿੱਚ ਆਏ ਆਂ ਗੁਰਮਖੋ ਜਦੋਂ ਸਾਰੇ ਹੀਲੇ ਫਸਲੇ ਫੇਲ ਹੋ ਜਾਣਾ ਹਰ ਪਾਸਿਓਂ ਹੱਥ ਕਰੇ ਹੋ ਜਾਣ ਸਭ ਲੋਕ ਤੁਹਾਡੇ ਵੱਲ ਜਦੋਂ ਮੁੱਖ ਮੋੜ ਲੈਣ ਉਦੋਂ ਫਿਰ ਇੱਥੇ ਆ ਕੇ ਨਿਮਰਤਾ ਦੇ ਨਾਲ ਗਲਤ ਪੱਲਾ ਪਾ ਕੇ ਹਿਰਦੇ ਦੀ ਝੋਲੀ ਅਡ ਕੇ ਇਹ ਪੁਕਾਰ ਕਰਿਆ ਕਰੋ ਬੇਨਤੀ ਕਰਿਆ ਕਰੋ ਜਉਦਰੀ ਤਰਲਾ ਪਾਇਆ ਕਰੋ हे ਗਰੀਬ ਨਿਵਾਜ਼ ਜੀ ਹੁਨ ਹਾਰ ਥੱਕ ਕੇ ਤੇਰੀ ਸ਼ਰਨ ਵਿੱਚ ਆਏ ਆਂ ਅਬ ਹਮ ਚਲੀ ਠਾਕੁਰ ਪਹਿਾਰ ਜਦ ਹਮ ਸਰਨ ਪ੍ਰਭੂ ਕੀ ਆਈ ਰਾਖ ਤਬੂ ਭਾਵੇਂ ਮਾਰ ਹੇ ਗਰੀਬ ਨਵਾਜ ਹਾਰ ਥੱਕ ਕੇ ਦੁਨੀਆ ਦੇ ਠੋਕੜਾ ਖਾ ਕੇ ਤੇਰੀ ਸ਼ਰਨ ਵਿੱਚ ਆਏ ਆ ਭੂਵੇਂ ਹੁਣ ਭਾਵੇਂ ਰੱਖ ਲੈ ਤੇ ਭਾਵੇਂ ਮਾਰ ਲੈ ਅਬ ਹਮ ਚਲੀ ठाकुर ਪਹਿਾਰ ਜਦ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਲੋਕਣ ਕੀ ਚਤੁਰਾਈ ਉਪਮਾ ਤੇ ਬੈ ਸੰਤਰ ਜਾਰ हे ਗਰੀਬ ਨਵਾਜ਼ ਜੀ ਮੈਂ ਲੋਕਾਂ ਦੀਆਂ ਚਤੁਰਾਈਆਂ ਲੋਕਾਂ ਦੀਆਂ ਚਾਬਲੂਸੀਆਂ ਅੱਗ 'ਚ ਪਾ ਕੇ ਸਾੜ ਦਿਤੀਆਂ ਨੇ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਲੋਕਣ ਕੀ ਚਤਰਾਈ ਉਪਮਾ ਤੇ ਬੈਸੰਤਰ ਜਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਸਤਿਗੁਰੂ ਕੋਈ ਮੈਨੂੰ ਚੰਗਾ ਆਖੇ ਕੋਈ ਮੰਦਾ ਆਖੇ ਇਹ ਸਰੀਰ ਇਹ ਤਨ ਤੇਰੇ ਚਰਨਾਂ 'ਚ ਪੇਟਾ ਕਰ ਦਿੱਤਾ ਉਹਨੇ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਟਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਮੁਰਾਰ ਬੋਲੋ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਮੁਰਾਰ ਸਗਲ ਦੁਆਰ ਕੋ ਛੜਕੇ ਗਿਓ ਤੋ ਹਰੋ ਦੁਆਰ ਬਾਹੀਂ ਕਹੇ ਕਿ ਲਾਜਸ ਗੁਰਬੰਦ ਸੋਹਾਰ ਖੁਰਾਣੀ ਬੇਨਤੀਆਂ ਪਈ ਕਰਦੀ ਹੈ ਸਤਿਗੁਰੂ ਇਹ ਰਾਜ ਭਾਗ ਇਹ ਧਨ ਪਦਾਰਥ ਇਹ ਮਹਿਲ ਮਾਰੀਆਂ ਕਿਸ ਗੰਮ ਦੀਆਂ ਜੇ ਮੇਰੇ ਸਿਰ ਦਾ ਸਾਈਂ ਠੀਕ ਨਾ ਹੋਇਆ ਕਿਰਪਾ ਕਰੋ ਮਹਾਰਾਜ ਜੀ ਤੁਸੀਂ ਗਰੀਬ ਨਿਵਾਜ ਤੋਂ ਉਸ ਵੇਲੇ ਗੁਰੂ ਹਰਿਐਬ ਸਿੰਘ ਜੀ ਨੇ ਵੈਦ ਨੂੰ ਕੋਲ ਬੁਲਾਇਆ ਜੋ ਗੁਰੂ ਘਰ ਦਾ ਵੈਦ ਸੀ ਆਖਿਆ ਵੀ ਇਹਨੂੰ ਦਵਾਈ ਦਿਓ ਹੋ ਦਵਾਈ ਦਿੱਤੀ ਕਿਰਪਾ ਗੁਰੂ ਸਾਹਿਬ ਜੀ ਕੋਈ ਦਿਨ ਦਵਾਈ ਖਾਧੀ ਰਾਜਾ ਬਿਲਕੁਲ ਤੰਦਰੁਸਤ ਹੋ ਗਿਆ ਜੀ ਹੋ ਰਾਜਾ ਤੰਦਰੁਸਤ ਹੋ ਗਿਆ ਦੋਨੋਂ ਜੀ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਸਤਿਗੁਰ ਦਾ ਸ਼ੁਕਰਾਨਾ ਕਰਦੇ ਨੇ ਏ ਗੁਰੂ ਹਰਿ ਸਾਹਿਬ ਜੀ ਤੁਸੀਂ ਕਿਰਪਾ ਕੀਤੀ ਕਿਰਪਾ ਤੁਹਾਡੀ ਦਵਾਈ ਤੁਹਾਡੇ દવાਖਾਨੇ ਜੋ ਖਾਧੀ ਮਾਰਿਆ ਸੀ ਤੰਦਰੁਸਤ ਹੋ ਗਿਆ ਹੁਣ ਗਰੀਬ ਨਵਾਜ਼ ਜੀ ਤੁਹਾਡੇ ਚਰਨਾਂ 'ਚ ਇੱਕ ਹੁਣ ਹੋਰ ਬੇਨਤੀ ਕਰਨੀ ਹੈ ਗੁਰੂ ਹਰਿਐਸ ਜੀ ਮੁਸਕਰਾਪੇ ਥੋੜਾ ਜਿਹਾ ਕਹਿੰਦੇ ਰਣਜੀਤ ਦੇਵ ਰਾਜਨ ਜਿਹੜਾ ਦੁੱਖ ਲੈ ਕੇ ਆਇਆ ਸੀ ਗੁਰੂ ਨਾਨਕ ਜੀ ਦੇ ਘਰ ਗੁਰੂ ਨਾਨਕ ਨੇ ਕਿਰਪਾ ਕੀਤੀ ਉਹ ਦੁੱਖ ਤੇਰਾ ਦੂਰ ਹੋ ਗਿਆ ਸਰੀਰ ਤੇਰਾ ਤੰਦਰੁਸਤ ਹੋ ਗਿਆ ਹੁਣ ਹੋਰ ਕੀ ਚਾਹੀਦਾ ਹੈ ਹੱਥ ਜੋੜ ਲੈ ਸਤਿਗੁਰੂ ਇੱਕ ਬੇਨਤੀ ਕਰਦੀ ਹੈ ਅੱਗੇ ਬਖਸ਼ੋ ਵੀ ਬੋਲ ਕੀ ਕਹਿਣਾ ਚਾਹੁੰਦਾ ਉਸ ਵੇਲੇ ਰਣਜੀਤ ਦੇਵ ਦੇ ਅੱਖਾਂ ਚ ਜੱਤੂ ਨੇ ਦੋਵੇਂ ਹੱਥ ਜੋੜੇ ਹੈ ਗਰੀਬ ਨੌਰਾ ਸਤਿਗੁਰੂ ਜੀ ਪਹਿਲਾਂ ਤਾਂ ਤੁਹਾਡੇ ਸ਼ੁਕਰਾਨੇ ਜੋ ਕਿਰਪਾ ਕੀਤੀ ਮੈਨੂੰ ਤੰਦਰੁਸਤੀ ਬਖਸ਼ੀ ਮਹਾਰਾਜ ਜੀ ਹੁਣ ਬੇਨਤੀ ਹੈ ਜਿੱਥੇ ਇਹ ਸਰੀਰ ਨੂੰ ਤੰਦਰੁਸਤ ਕੀਤਾ ਜੇ ਇਹ ਸਰੀਰ ਨੂੰ ਅਰੋਗ ਕੀਤਾ ਜੇ ਕਿਰਪਾ ਕਰੋ ਮੇਰਾ ਮਨ ਵੀ arogh ਹੋ ਜਾਵੇ ਬੋਲੇ ਈ ਸੋਨ ਹਾਲ ਸਤਿ ਸ੍ਰੀ ਅਕਾਲ ਕਿ ਆਖਿਆ ਮੇਰਾ ਮਨ ਵੀ arogh ਹੋ ਜਾਵੇ ਮੇਰੇ ਸਨੇਤ ਕਿੰਨੇ ਕਿੰਨੇ ਸਾਲ ਹੋ ਗਏ ਸੰਗੁਰੂ ਘਰ ਆਉਂਦਿਆਂ ਨੂੰ ਕਦੀ ਆਖਿਆ ਕਿ ਇਹ ਗੱਲ ਆਖਦੇ ਆ ਪੁੱਤਰ ਦਾ ਵਿਆਹ ਲੱਗ ਜਾਵੇ ਮਕਾਨ ਵਧੀਆ ਮਿਲ ਜਾਵੇ ਵੱਡੀ ਕੋਠੀ ਬਣ ਜਾਵੇ ਵੱਡੀ ਗੱਡੀ ਮਿਲ ਜਾਵੇ ਪੱਤਰ ਨੌਕਰੀ ਮਿਲ ਜਾਵੇ ਦਾਤਾਂ ਨੂੰ ਮੰਗਦੇ ਆਂ ਕਹਿੰਦੇ ਇਹ ਆਖਿਆ ਇਹ ਗਰੀਬ ਨਵਾਜ਼ੀ ਮੇਰਾ ਮਨ ਅਰੋਗ ਹੋ ਜਾਵੇ ਜਿਸ ਦਿਨ ਮਨ ਅਰੋਗ ਹੋ ਗਿਆ ਅੰਦਰੋਂ ਈਰਖਾ ਖਤਮ ਹੋ ਜਾਵੇਗੀ ਮੈਂ ਮੇਰੀ ਮੇਰੀ ਹੋਮੇ ਖਤਮ ਹੋ ਜਾਵੇਗੀ ਅਜੇ ਰਜ਼ੀਦ ਦੇ ਰਾਜਾ ਇਹਦੀ ਰਾਣੀ ਹੱਥ ਜੋੜੇ ਨੇ ਸਤਗੁਰੂ ਕਿਰਪਾ ਕਰੋ ਇਹ ਮਨ ਅਰੋਗ ਹੋ ਜਾਵੇ ਤੇ ਉਸ ਵੇਲੇ ਗੁਰੂ ਹਰਿ ਸਬ지 ਕਹਿੰਦੇ ਭਲਿਓ ਜੇ ਕਹਿੰਦੇ ਮਨ arogh ਹੋ ਜਾਵੇ ਫੇ ਸੰਗਤ ਦੀ ਸੇਵਾ ਕਰਿਆ ਕਰੋ ਸੰਗਤ ਦੀ ਸੇਵਾ ਸੰਗਤ ਦੇ ਉਠੇ ਭਾਂਡੇ ਮਾਂਜੋ ਨਿਮਰਤਾ ਦੇ ਨਾਲ ਜਿਉਂ-ਜਿਉ ਸੰਗਤ ਦੇ ਭਾਂਡੇ ਮਾਂਜੋਗੇ ਗੁਰੂ ਘਰ ਸੇਵਾ ਕਰੋਗੇ ਸੰਤਾਂ ਦੀ ਸੇਵਾ ਕਰੋਗੇ ਇਹ ਮਨ arogh ਹੁੰਦਾ ਜਾਵੇਗਾ ਤੇ ਨਾਲ-ਨਾਲ ਸਤਨਾਮ ਦੀ ਕਮਾਈ ਕਰਨੀ ਹੈ ਸੱਚੇ ਨਾਮ ਦੀ ਸ਼ਬਦ ਦੀ ਕਮਾਈ ਕਰਨੀ ਹੈ ਹੁਣ ਗੁਰਮਖੋ ਇਹ ਦੋਨੋਂ ਜੀ ਝੂਠੇ ਬਰਤਨ ਵੀ ਸੰਗਤਾਂ ਦੇ ਵਾਂਝਦੇ ਨੇ ਗੁਰੂ ਘਰ ਸੇਵਾ ਵੀ ਕਰਦੇ ਨੇ ਤੇ ਨਾਲ-ਨਾਲ ਇਹ ਸ਼ਬਦ ਦੀ ਕਮਾਈ ਕਰਦੇ ਨੇ ਆਓ 2-3 ਮਿੰਟ ਹਾਜ਼ਰੀ ਗੁਰਮਖੋ ਲਗਾਈਏ ਸਤਿਗੁਰ ਦੇ ਪਿਆਰ ਦੇ ਵਿੱਚ ਆਪਣੀ ਵੀ ਅਰਦਾਸ ਕਰੀ ਅਰਦਾਸ ਗਰੀਬ ਦੀ ਮਹਾਰਾਜ ਕਿਰਪਾ ਕਰੋ ਸਾਡਾ ਵੀ ਮਨ arogh ਹੋ ਜਾਵੇ ਕਿਉਂ ਵੱਡਾ ਘਰ ਹੈ ਅਜ ਵੱਡੀ ਧਾਤ ਮੰਗੀ ਤੇ ਬੜੀ ਵੱਡੀ ਧਾਤ ਜੇ ਗੁਰਮਖੋ ਜਿਸ ਦਿਨ ਮਨ aroog ਹੋ ਗਿਆ ਨਾ ਸਭ ਟੈਨਸ਼ਨਾਂ ਖਤਮ ਹੋ ਜਾਣਗੀਆਂ ਸਭ ਟੈਨਸ਼ਨਾਂ ਸਭ ਦੁੱਖ ਦੂਰ ਹੋ ਜਾਣਗੇ ਗੁਰਮੁਖੋ ਆਓ ਪਿਆਰ ਤੇ ਹਾਜ਼ਰੀ ਗੁਰਮੁਖ ਲਗਾਈਏ ਸਤ ਨਾਮ ਵਾਹਿ ਗੁਰੂ ਸਤ ਨਾਮ ਸਤ ਨਾਮ ਵਾਹਿਗੁਰੂ ਸਤ ਨਾਮ ਤਨ ਵਾਹੇ ਗੁਰੂ ਵਾਹੇ ਗੁਰੂ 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 ਵਾਹੇ ਗੁਰੂ ਜੀ ਸਾਰੀ ਸੰਗਤ ਦੇ ਗੁਰਬਾਖੋ ਵਾਹੇ ਗੁਰੂ ਤਨ ਵਾਹੇ ਸਤ ਨਾਮ ਵਾਹਿਗੁਰੂ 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 ਸਤ ਨਾਮ ਰਾਜਾ ਰਣਜੀਤ ਦੇਵਤ ਇਹਦੀ ਰਾਣੀ ਸੰਤਨ ਜੁੱਠੇ ਭਾਂਡੇ ਮੈਂਦੇ ਦੇ ਨਾਲ ਨਾਲ ਜਪਦੇ ਨੇ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਪਦੇ ਨੇ ਜਿਉਂ-ਜਿਉਂ ਸੰਗਤਾਂ ਦੀ ਸੇਵਾ ਕਰਦੇ ਨੇ ਨਾਮ ਜਪਦੇ ਨੇ ਮਨ ਅਰੋਗ ਹੁੰਦਾ ਜਾਂਦਾ ਹੈ ਹੁਣ ਗੁਰਮਖੋ ਐਦਾਂ ਮਹਿਸੂਸ ਹੁੰਦਾ ਜਿਵੇਂ ਕੰਨ ਕੰਨ ਦੇ ਵਿੱਚ ਗੁਰੂ ਹਰਿਐ ਸਭ ਜੀ ਆਪ ਵਸਦੇ ਪਏ ਨੇ ਇੱਕ ਸਤਗੁਰੂ ਆਪ ਸੰਗਾਸਨ ਦੇ ਬੈਠੇ ਨੇ ਤੇ ਇਹੋ ਹੀ ਸਤਿਗੁਰੂ ਜੀ ਕੰਨ ਕੰਨ ਵਿੱਚ ਬਸਦੇ ਪਏ ਨੇ ਜਿੱਧਰ ਵੇਖਦੇ ਨੇ ਗੁਰੂ ਹਰਿਐ ਸਜ ਜਿਦਾਰੇ ਹੁੰਦੇ ਨੇ ਇਹਨਾਂ ਨੂੰ ਚਲਕੜਾਈ ਪੈਂਦੀ ਨੇ ਪ੍ਰੇਮ ਵੱਧ ਗਿਆ ਅੱਜ ਗੁਰੂ ਹਰਿਐ ਸਭ ਨੇ ਵੇਖਿਆ ਹੁਣ ਅੰਦਰੋਂ ਮਨ ਸਾਫ਼ ਹੋ ਚੁੱਕਿਆ ਹੈ ਨਾਮ ਜਪ ਕੇ ਬੰਦਗੀ ਦੇ ਨਾਲ ਸੇਵਾ ਦੇ ਨਾਲ ਪੜਦੇ ਨਾ ਭੜੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਸੁਖੇ ਅਗੇ ਬੋਲ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲੱਈਆ ਹੋ ਤੋਏ ਇਹ ਕੱਪੜਾ ਗੰਦਾ ਹੋ ਜਾਵੇ ਨਾ ਉਹਨੂੰ ਸਾਬਣ ਨਾਲ ਧੋਤਾ ਜਾਂਦਾ ਹੈ ਉਹਨੂੰ ਸਾਬਣ ਨਾਲ ਧੋ ਲਈਦਾ ਹੈ ਸਤਿਗੁਰੂ ਇਹ ਕੱਪੜਾ ਮੈਲਾ ਹੋ ਜਾਵੇ ਗੰਦਾ ਹੋ ਜਾਵੇ ਇਹਨੂੰ ਸਾਬਣ ਨਾਲ ਧੋ ਲਈਦਾ ਹੈ ਸਾਫ਼ ਹੋ ਜਾਂਦਾ ਹੈ ਤਾਂ ਜੇ ਇਹ ਮਤ ਮੈਲੀ ਹੋ ਜਾਏ ਫਿਰ ਕੀ ਕਰੀਏ ਮਹਾਰਾਜੀ ਇਹ ਵੀ ਕਿਰਪਾ ਕਰਕੇ ਦੱਸਣਾ ਕਰੋ ਅਗੇ ਸਤਗੁਰੂ ਕਿਰੇ ਕਹਿੰਦੇ ਭੜੀਏ ਮਤ ਪਾਪਾਂ ਕੈ ਸੰਗ ਉਹ ਧੁਪੈ ਆਵੈ ਕੈ ਰੰਗ ਭੜੀਏ ਮਤ ਪਾਪਾਂ ਕੈ ਸੰਗ ਉਹ ਧੁਪੈ ਆਵੈ ਕੈ ਰੰਗ ਜੈ ਸਤਨਾਮ ਸ੍ਰੀ ਵਾਹਿਗੁਰੂ ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ ਨਾਮ ਦੇ ਨਾਲ ਸ਼ਬਦ ਨਾਲ ਇਹ ਮਤ ਵੀ ਗੁਰਮਖੋ ਸਾਫ ਹੋ ਜਾਂਦੀ ਏ ਰੱਜ ਰੱਜ ਕੇ ਨਾਮ ਜਪਿਆ ਕਰੋ ਰੱਜ ਰੱਜ ਕੇ ਬੰਦਗੀ ਕਰਿਆ ਕਰੋ ਗੁਰਮਖਾਂ ਦੀ ਬੰਦਗੀ ਵਾਲੇ ਦੀ ਸੰਗਤ ਕਰਿਆ ਕਰੋ ਜੋ ਨਾਮ ਦੇ ਨਾਲ ਜੋੜਦੇ ਨੇ ਗੁਰਮਖੋ ਉਹਨਾਂ ਦੀ ਸੰਗਤ ਕਰਿਆ ਕਰੋ ਸਤ ਸੰਗਿਓ ਅੱਜ ਗੁਰੂ ਹਰਿ ਸਰ ਜੀ ਕੋਲ ਬੁਲਾਉਂਦੇ ਨੇ ਆਖਣ ਲੱਗੇ ਰਾਜਨ ਹੁਣ ਗੁਰੂ ਨਾਨਕ ਜੀ ਦੀ ਕਿਰਪਾ ਹੋ ਗਈ ਤੁਹਾਡੇ ਉੱਪਰ ਜਾਓ ਆਪਣਾ ਰਾਜ ਭਗ ਸਮਾਲੋ ਜਾ ਕੇ ਆਪ ਵੀ ਸ਼ਬਦ ਦੀ ਕਮਾਈ ਕਰੋ ਹੋਰਨਾ ਨੂੰ ਵੀ ਸਤ ਨਾਲ ਜੁੜੋ ਪਰਮਾਤਮਾ ਨਾਲ ਜੁੜੋ ਇਹ ਦੋਨੋਂ ਜੀ ਸਤਗੁਰੂ ਅੱਗੇ ਲੈ ਕੇ ਆਪਣੇ ਨਗਰ ਕੁਠਾਰ ਜਾਂਦੇ ਨੇ ਗੁਰਮੁਖੋ ਜਿੱਥੇ ਆਪ ਨਾਮ ਜਪਦੇ ਨੇ ਹੋਰਨਾ ਨੂੰ ਵੀ ਨਾਮ ਦੇ ਨਾਲ ਜੋੜਦੇ ਨੇ ਅੱਗੋਂ ਇਹਨਾਂ ਦੀ ਔਲਾਦ ਵੀ ਗੁਰੂ ਘਰ ਦੀ ਸ਼ਰਧਾਲੂ ਬਣੀ ਰਹੀ ਗੁਰਮੁਖੋ ਵੇਖੋ ਆਏ ਸੰਸ ਸਤਗੁਰੂ ਦੀ ਸ਼ਰਨ ਵਿੱਚ ਇਸ ਸਰੀਰ ਅਰੋਗ ਹੋ ਜਾਵੇ ਸਰੀਰ ਦਾ ਰੋਗ ਦੂਰ ਹੋ ਜਾਵੇ ਪਰ ਗੁਰੂ ਹਰਿ ਰਾਏ ਸਾਹਿਬ ਜੀ ਐਡੇ ਦਿਆਲੂ ਐਡੇ ਕਿਰਪਾਲੂ ਵੇਖੋ ਗੁਰਮਖੋ ਸਰੀਰ ਨੂੰ ਵੀ ਅਰੋਗ ਕੀਤਾ ਹੈ ਸਰੀਰ ਦੀ ਤੰਦਰੁਸਤੀ ਬਖਸ਼ੀ ਹੈ ਉਥੇ ਮਨ ਨੂੰ ਅਰੋਗ ਕੀਤਾ ਮਨ ਨੂੰ ਤੰਦਰੁਸਤੀ ਬਖਸ਼ ਦਿੱਤੀ ਇਹਨੇ ਧੰਕਨ ਗੁਰੂ ਹਰਿ ਰਾਏ ਸਾਹਿਬ ਜੀ ਐਵੇਂ ਨਹੀਂ ਭਾਈ ਨੰਦ ਲਾਲ ਦੀ ਲਿਖਦੇ ਕਹਿੰਦੇ ਹੱਕ ਪਰਵਰ ਹਕ ਪਰਵਰ ਹਕ ਕੇਸ਼ ਗੁਰੂ ਕਰਤਾ ਹੜਾਏ ਹਕ ਪਰਵਰ ਹਕ ਕੇਸ਼ ਗੁਰ ਕਰਤਾ ਹੜਾਏ ਸੁਲਤਾਨ ਹਮ ਦਰਵੇਸ਼ ਉਹ ਸੁਲਤਾਨ ਬਾਦਸ਼ਾਹ ਵੀ ਨੇ ਦਰਵੇਸ਼ ਫਕੀਰ ਵੀ ਨੇ ਸੁਲਤਾਨ ਹਮ ਦਰਵੇਸ਼ ਗੁਰ ਕਰਤਾ ਹੜਾਏ ਭਾਈ ਨੰਦਨਾਲ ਜੀ ਵਿਕਟੇ ਪਿਆਰ ਦੇ ਵਿੱਚ ਗੁਰਮੁਖੋ ਗੁਰੂ ਹਰਿ ਸਹਿਜ ਜੀ ਵਡਿਆਈ ਕਰਦੇ ਨੇ